ਹਾਂਜੀ, ਸਰਦਾਰ ਭਗਵੰਤ ਸਿੰਘ ਮਾਨ ਜਿਹੜੀ ਚਿੱਟੇ ਦੀ ਮੁਹਿੰਮ ਚਲਾਈ ਹੈ, ਚਲੋ ਜ਼ੋਰ ਤਾਂ ਲਾਈ ਜਾਂਦਾ ਇਹਨੂੰ ਕਾਬੂ ਪਾਉਣ ਵਾਸਤੇ। ਵੈਸੇ ਕਾਬੂ ਪੈਣਾ ਨਹੀਂ ਕਿਉਂਕਿ ਘਰ ਵੀ ਢਾਉਂਦੇ ਪਏ ਨੇ, ਪਰ ਚਲੋ ਜਿਹੜੇ ਹੋਣਾ ਵੱਡੇ ਵੱਡੇ ਧਨਾਢ ਇਹਨਾਂ ਨੇ ਫੜਨੇ ਸ਼ੁਰੂ ਕਰ ਨੇ, ਜਿਵੇਂ ਮਜੀਠੀਆ ਵਰਗਾ ਉਹਨੂੰ ਫੜ ਲਿਆ ਜਾਂ ਜਿਵੇਂ ਹੋਰ ਤੁਸੀਂ ਕੋਈ ਲੈ ਲਓ। ਜਿਹੜੇ ਅਸੀਂ ਗੱਲ ਕਰਦੇ ਹਾਂ ਵੀ ਜੇ ਤਾਂ ਇਹਨਾਂ ਨੂੰ ਤੁਸੀਂ ਹੱਥ ਪਾਉਣੇ ਪਏ ਹੋ ਆਪਣਿਆਂ ਨੂੰ, ਜਿਹੜੇ ਚਿੱਟੇ ਦੇ ਸੁਦਾਗਰ ਸੀ, ਤੇ ਮੁੱਖ ਮੰਤਰੀ ਸਾਹਿਬ ਇੱਕ ਨਾ ਤੁਹਾਨੂੰ ਬੇਨਤੀ ਹੈ, ਰਲ ਨਾ ਜਾਇਆ ਜੀ, ਰਲ ਨਾ ਜਾਇਆ ਜੀ। ਰਲ ਕੇ ਨਾ ਤੇ ਮੁੜ ਕੇ ਉਹ ਨਾ ਵੀ ਫਿਰ ਢਿੱਲ ਪਾ ਦਿਓ ਵੀ ਕੱਲ੍ਹ ਨੂੰ ਤੁਸੀਂ ਰਲ ਜਾਓ, ਵੀ ਜੇ ਤੁਹਾਡੀ ਸਰਕਾਰ ਬਣ ਗਈ ਤੇ ਫਿਰ ਤੁਸੀਂ ਮੈਨੂੰ ਨਹੀਂ ਕੁਛ ਆਖਣਾ, ਤੇ ਐਵੇਂ ਲੋਕਾਂ ਨੂੰ ਬੇਵਕੂਫ ਨਾ ਬਣਾਇਆ ਜੇ। ਜੇ ਕਰਨੀ ਤਾਂ ਫਿਰ ਚੱਜ ਨਾਲ ਕਾਰਵਾਈ ਕਰਿਆ ਜੇ, ਨਹੀਂ ਤੇ ਛੇ ਪੰਜ ਛੇ ਵਾਰ ਇਸ ਬੰਦੇ ਤੇ ਕਾਰਵਾਈ ਅੱਗੇ ਹੋ ਚੁੱਕੀ, ਕੱਖ ਨਹੀਂ ਬਣਿਆ, ਕੁਛ ਨਹੀਂ ਸੌਰਿਆ, ਉਲਟਾ ਤੁਹਾਨੂੰ ਮੁੱਛਾਂ ਖੜੀਆਂ ਕਰ ਕਰਕੇ ਬੰਦਾ ਵਿਖਾਉਂਦਾ ਵਿਖਾਉਂਦਾ ਹੈ ਨਾ, ਕੁਛ ਨਹੀਂ ਬਣਿਆ, ਚਾਹੇ ਸੱਚਾ ਚਾਹੇ ਝੂਠਾ, ਇਹ ਨਹੀਂ ਅਸੀਂ ਗੱਲਾਂ ਦੇ ਵੀ ਕੌਣ ਕੀ ਆ। ਪਰ ਕਾਰਨ ਕੀ ਹੈ, ਕੋਈ ਬੰਦਾ ਜੇ ਕੋਈ ਕੰਮ ਕਰਦਾ ਨਾ ਤੇ ਉਹਦਾ ਨਾਂ ਐਵੇਂ ਨਹੀਂ ਆਉਂਦਾ। ਤੇ ਇਹ ਦੇਖੋ ਐ ਮੁੱਛਾਂ, ਮੈਨੂੰ ਫਲਾਨਾ ਨਾ ਸੱਦਿਆ ਜੇ, ਮੈਨੂੰ ਫਲਾਨਾ ਨਾ ਸੱਦਿਆ ਜੇ। ਉਹਦੇ ਘਰ ਦੀ ਦੀ ਮਜੀਠੀਏ ਦੀ ਮੈਂ ਸੁਣਦਾ ਪਿਆ ਸੀ ਵੀ ਸਾਰੇ ਡਰਦੇ ਨੇ ਮਜੀਠੀਏ ਤੋਂ। ਲੱਖ ਦੀ ਲਾਹਨਤ ਤੁਹਾਡੀ ਇਹ ਗੱਲ ਕਰਨ ਦੀ, ਡਰਦੇ ਨੇ, ਤੁਹਾਡਾ ਭੱਠਾ ਬਹਿ ਜੇ ਤੁਹਾਡਾ। ਤੁਸੀਂ ਲੋਕਾਂ ਦੇ ਗੱਭਰੂ ਪੁੱਤਰ ਮਰਵਾ ਤੇਰੇ ਵੇਚ ਵੇਚ ਕੇ ਚਿੱਟਾ, ਲੋਕਾਂ ਦੇ ਘਰਾਂ ਦੇ ਘਰ ਤੁਸੀਂ ਬਹਾਤੇ ਨੇ। ਤੁਸੀਂ ਆਂਹਦੇ ਜੇ ਡਰਦੇ ਨੇ, ਡਰਦੇ ਲੋਕ ਤੁਹਾਡੇ ਤੋਂ ਕਾਹਦਾ ਨੇ, ਕਿਸ ਗੱਲ ਤੋਂ ਡਰਦੇ? ਵੀ ਸਰਕਾਰ ਡਰਦੀ ਕੀ? ਤੁਹਾਨੂੰ ਪੈਣਾ ਹੀ ਕੱਖ ਨਹੀਂ ਐਤਕੀ, ਤੁਸੀਂ ਵੇਖ ਲਿਆ ਜੀ। ਤੇ ਗੱਲ ਆ ਵੀ ਜੇ ਇਹਨਾਂ ਨੂੰ ਹੱਥ ਹੁਣ ਪਾਈ ਬੈਠਾ ਤੇ ਚੱਜ ਨਾ ਪਾ, ਤੇ ਜਿਹੜੇ ਆ ਦੂਜੇ ਨੇ ਇੱਕ ਵਾਰ ਕੈਪਟਨ ਨੂੰ ਵੀ ਹੱਥ ਪਾ ਹੁਣ। ਤੇ ਬਾਕੀ ਇਹ ਮਜੀਠੀਏ ਦੇ ਲੋਕਾਂ ਦੇ ਤੋਂ ਘਰ ਬੜੇ ਢਾਉਣਾ ਪਿਆ, ਬਹੁਤ ਕੁਝ ਕਰਨਾ ਪਿਆ, ਕਿੰਨੇ ਕਰੋੜ ਦੀ ਪ੍ਰਾਪਰਟੀ ਉਹਨਾਂ ਦੇ ਘਰ ਨੂੰ ਵੀ ਹੱਥ ਪਾ, ਫਿਰ ਪਤਾ ਲੱਗਿਆ। ਮੈਂ ਅੱਜ ਇੱਕ ਵੇਂਹਦਾ ਪਿਆ ਸੀ, ਇੱਕ ਗਰੀਬ ਘਰ ਦਾ ਉਹ ਪੰਚਾਇਤ ਦੀ ਜਗ੍ਹਾ ਦੇ ਵਿੱਚ ਘਰ ਪਾਇਆ ਉਹਨਾਂ ਵਿਚਾਰਿਆਂ ਨੇ। ਚਲੋ ਜੇ ਪੰਚਾਇਤ ਦੀ ਜਗ੍ਹਾ ਦੇ ਵਿੱਚ ਘਰ ਕਿਸੇ ਗਰੀਬ ਨੇ ਪਾ ਹੀ ਲਿਆ ਤੇ ਉਹ ਵਿਚਾਰੇ ਗਰੀਬ ਆਦਮੀ ਤੋਂ ਉਹਨਾਂ ਜੁੱਲੀ ਮੰਜਾ ਚੁੱਕ ਕੇ ਬਾਹਰ ਕੱਢੀ ਜਾਂਦੀ ਪੁਲਿਸ ਤੇ ਉਹਨਾਂ ਦਾ ਘਰ ਢਾਈ ਜਾਂਦੀ। ਇਹੋ ਜਿਹੀ ਪੰਚਾਇਤ ਦੀ, ਉਹ ਪੰਚਾਇਤ ਦੀ ਜ਼ਮੀਨਾਂ ਤੋਂ ਲੋਕ ਬੜੇ ਲੋਕ ਬੜੇ ਲੋਕ ਮੱਲੀ ਬੈਠੇ ਨੇ। ਤੁਹਾਨੂੰ ਉਹ ਵਿਖਾ ਦੇਣੇ ਜਿਹੜੇ ਜ਼ਮੀਨਾਂ ਮੱਲ ਕੇ ਜ਼ਮੀਨਾਂ ਵਾਹੀ ਜਾਂਦੇ ਨੇ। ਮੁਹਾਲੀ ਦੇ ਨੇੜੇ ਵੇਖ ਲਓ ਕਿੰਨੀਆਂ ਲੋਕ ਵਾਹੁੰਦੇ ਪਏ ਨੇ। ਤੇ ਇਹ ਕਰਕੇ ਜੇ ਤਾਂ ਇਹਨਾਂ ਨੂੰ ਹੱਥ ਪਾਇਆ ਹੀ ਤੇ ਹੁਣ ਪਾ ਤਸੱਲੀ ਨਾਲ, ਤੇ ਇਹ ਨਹੀਂ ਵੀ ਐਵੇਂ ਥੁੱਥ ਮੁੱਥ ਕਰਕੇ ਤੇ ਐਵੇਂ ਲੋਕਾਂ ਦੀਆਂ ਗੋਂਗਲੋਂ ਦੀ ਮਿੱਟੀ ਝਾੜ ਕੇ ਤੇ ਲੋਕਾਂ ਨੂੰ, ਜਿਵੇਂ ਅੱਗੇ ਤੇਰੇ ਉਹ ਬੌਂਸ ਨੇ ਮਾਫੀ ਮੰਗ ਲਈ ਸੀ ਕੇਜਰੀਵਾਲ ਨੇ, ਤੇ ਉਹ ਕੁਝ ਤੂੰ ਕਰ ਜਾਏ, ਤੂੰ ਮਾਫੀ ਮੰਗ ਜਾਏ, ਪਰ ਹੋਣਾ ਇਹੋ ਕੁਝ ਹੀ ਹੈ। ਤੇ ਤੁਸੀਂ ਅੱਜ ਦੀ ਗੱਲ ਯਾਦ ਰੱਖਿਆ ਜੀ, ਹੋਣਾ ਇਹ ਕੁਛ ਹੀ, ਤੁਸੀਂ ਮਾਫੀ ਮੰਗਣੀ ਇਹਦੇ ਤੋਂ, ਨਾ ਮੰਗੀ ਦੇ ਆਖਦਿਆਂ ਜੀ। ਸਾਰੇ ਲੋਕ ਇਹ ਗੱਲ ਕਹੀ ਜਾਂਦੇ ਨੇ, ਲੋਕਾਂ ਦੀ ਗੱਲ ਝੂਠ ਨਹੀਂ ਹੈਗੀ, ਲੋਕ ਸੱਚੀ ਗੱਲ ਕਰਦੇ ਨੇ। ਬਾਕੀ ਲੋਕ ਬਾਈ ਜੀ ਵਲਜਾਰ, ਦੁਨੀਆ ਦੁਖੀ ਹੋਈ ਵੀ ਚਿੱਟੇ ਤੋਂ, ਘਰਾਂ ਦੇ ਘਰ ਬਹਾਤੇ ਚਿੱਟੇ ਨੇ। ਅੱਜ ਉਹ ਮਾਵਾਂ ਰੋਂਦੀਆਂ ਫਿਰਦੀਆਂ, ਅੱਜ ਤੱਕ ਮੁੰਡੇ ਸੁਧਰਦੇ ਨਹੀਂ ਪਏ। ਤੁਹਾਨੂੰ ਵਿਖਾ ਦਈਏ, ਤੁਸੀਂ ਹੈਰਾਨ ਹੋ ਜਾਓਗੇ।